ਜੋਗ ਐਸਐਸਪੀ ਸਾਹਿਬ ਮਟਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਤਪਾਨ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਮ ਦਾ ਹੈਗਾ ਉਹਨੇ ਇੱਕ ਬਿਆਨ ਐਸਐਚਓ ਤਲਵੰਡੀਬਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਕਰੋ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਜਿਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚਪੋ ਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਟੀਯੂ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀ ਐਨ ਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਿਸ਼ਤਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਰਵੰਚੇ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਵੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਅ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ son ਆਫ ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਹੈ ਗੁਰਪ੍ਰੀਤ ਕੌਰ ਦਾ ਤੇ ਲੀਲਾ ਸਿੰਘ son of ਤੇਜ ਸਿੰਘ ਵਾਸੀ ਗਾਟਵਾਲੀ ਇਹ ਇਹਦਾ ਪਿਤਾ ਲੱਗਦਾ ਹੈ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ਡੈਂਟ ਆਫ ਗਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੀ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਦਾ ਇਹਦੇ ਵਿੱਚ ਵਾਧਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਾਸੀ ਨਰੰਗ ਹਾਲ ਘਾਟ ਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਰੈਸ਼ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪਲ ਜਾਰੀ ਹੈ ਹਣ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸਾਸ ਨੂੰ ਕਰਵਾਇਆ ਕਿੰਨਾ ਢੋਆ ਪਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਕੋ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਾ ਪਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਸਰ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਜਾਂ ਰਾਤ ਨੂੰ ਹੋਇਆ ਹੈ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈ ਮੋਢਲੀ ਪੁੱਛ ਕੇ ਸ਼ਿੰਦਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛ ਕੇ ਸ਼ਿੰਦਰਾਨ ਨੇ ਇਹੀ ਮੰਨਿਆ ਹੈਗਾ ਕਿ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬੰਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮਹਿਸ਼ੂਸ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਸਤਰਾ ਨਾਲ ਵੱਟ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜ਼ਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਕੱਟਾ ਦੱਬ ਕੇ ਜਿਹੜਾ ਹੈਗਾ ਕੱਟ ਕੇ ਉਹ ਦਵਾਤਾ ਰੰਜਸ਼ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਚ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰਿੰਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ ਤੇ ਸਲਾ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇਤਾ। ਇਹ ਜੇਲਪਣੇ ਦਾ ਕੰਮ ਕਰਦੀ ਜਿਹੜੀ ਇਹ ਗੁਰਪ੍ਰੀਤ ਹਾਂ ਇਹ ਪਤਾ ਲੱਗਿਆ ਵੀ ਇਹ ਕੋਰਪਰੇਟ ਕਾਰ ਜਿਹੜੀ ਹੈ ਪੁਛਾਂ ਪੱਛਾਂ ਦਾ ਕੰਮ ਕਰਦੀ ਹੈ ਪਿੰਡ ਗਾਠ ਵਾਲੀ ਵਿਖੇ। ਹੋਰ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਚੱਗ ਲੱਗ। ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁੱਛਗਿਛ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਬਾਕੀ ਕੋਈ ਹੋਰ ਜੇ ਕਿਸੇ ਦੀ ਵੀ ਸ਼ਮੂਲੀਅਤ ਕੋਈ ਪਾਈ ਜਾਂਦੀ ਹੈਗੀ ਆ ਉਹਨੂੰ ਵੀ ਸ਼ਕਤੀ ਨਾਲ ਜਿਹੜਾ ਹੈਗਾ ਟਰੇਸ ਕਰਕੇ ਤੇ ਸਲੱਖਾਂ ਦੇ ਵਿੱਚ ਜਿਹੜਾ ਹੈਗਾ ਭੇਜ ਲਾਂ। ਹਾਂਜੀ ਕਿ ਨਾਲ। ਭਲਾ ਦੇ। ਬੱਸ ਕੀ ਕਰਨਾ ਚਾਹੁੰਗੇ ਕਿਵੇਂ ਘਟਨਾ ਵਾਪਰੀ ਆ thora ਕੀ ਲੱਗਦਾ ਸੀ ਜਿਹੜਾ ਮੇਰਾ ਭਰਾ ਲੱਗਦਾ ਸੀ ਮੇਰਾ ਭਰਾ ਲੱਗਦਾ ਸੀ ਜੀ ਬਲਵੀਰ ਸਿੰਘ ਹੀ ਇਹਨਾਂ ਨੇ ਸ਼ਰਤ ਰੱਖ ਕੇ ਹੀ ਇਹ ਮਰਵਾਇਆ ਗਿਆ ਇਹ ਮੇਰੇ ਭਝਾਈ ਦਾ ਹੱਥ ਵੀ ਹੈ ਤੇ ਇਹਨਾਂ ਦਾ ਵੀ ਕੀ ਤੇਰੇ ਭਝਾਈ ਦੇ ਤੰਤ੍ਰਿਕ ਦਾ ਕੋਈ ਰਿਲੇਸ਼ਨ ਸੀ ਇਹਨਾਂ ਕੀ ਸੀ ਇਹ ਹੁੰਦੀ ਜਾਂਦੀ ਸੀਗੀ 3 ਸਾਲਾਂ ਤੋਂ ਜੀ ਰਾਤ ਨੂੰ ਆਉਂਦੀ ਸੀਗੀ ਇੱਥੇ ਰੋਜ਼ ਸਵੇਰ ਚਲੀ ਜਾਂਦੀ ਸੀਗੀ ਜਦੋਂ ਮੇਰਾ ਭਰਾ ਕੰਮ ਤੇ ਆ ਜਾਂਦਾ ਸੀਗਾ ਜੀ ਉਦੋਂ ਇਹ ਆ ਜਾਂਦੀ ਸੀਗੀ ਦੇਵ ਆਪਣੇ ਸ਼ਾਮ ਨੂੰ ਫੇਰ ਆ ਜਾਂਦੀ ਸੀ ਜੀ ਰਾਤ ਨੂੰ ਆਉਂਦੀ ਸੀ ਇਹਨਾਂ ਦੀ ਅਸਲ ਕੀ ਰਿਲੇਸ਼ਨ ਸੀ ਕੋਈ ਇਹਨਾਂ ਦੀ ਕੋਈ ਹੋਊਗਾ ਜੀ ਸਬੰਧ ਫੇਰ ਹੀ ਆਉਂਦੀ ਸੀ ਜੀ ਇਹ ਪਹਿਲਾਂ ਤਾਂ ਕਹਿੰਦੀ 5 ਸਾਲਾਂ ਤੋਂ ਸਾਡੇ ਪਿੱਛੇ ਲਿਆ ਸੀਗੇ ਜੀ ਦੋ ਵਾਰ ਗੱਦੀ ਗੁੱਦੀ ਦਾ ਕੰਮ ਕਰਦੇ ਚੇਲੇ ਬਣੇ ਦਾ ਜੀ ਉਸ ਤੋਂ ਬਾਅਦ ਇਹ ਆ ਕੰਮ ਕਿੰਨੇ ਕਿੰਨੇ ਦਿਨਾਂ ਤੋਂ ਗਾਇਬ ਚਿੱਤਰ ਭਰਾਸੀ ਦਾ ਇਹ ਗੈਪ 7 ਦਿਨਾਂ ਦਾ ਜੀ ਲਗਾਤਾਰ ਭਾਲ ਕਰੇ ਸਾਰੇ ਭਾਲਤ ਕਰੀਏ ਸੀ ਸਾਨੂੰ ਕਿਤੇ ਨਹੀਂ ਮਿਲਿਆ ਜੀ ਫਿਰ ਇਹਦਾ ਫੋਨ ਕਢਾਇਆ ਜੀ ਕੋਈ ਲੋਕੇਸ਼ਨ ਵਗੈਰਾ ਜੀ ਕੋਈ ਹੋਰ ਜੀ ਸਾਨੂੰ ਫੇਰ ਪਤਾ ਲੱਗਿਆ ਇਹ ਸੀ ਤਾਂ ਸਾਰੇ ਪਾ ਲੈਂਦੇ ਰਿਸ਼ਤੇ ਰਸਤੇ ਤਰਾਂ ਚੀ ਸਾਨੂੰ ਕਦੇ ਨਹੀਂ ਮਿਲਾਈ ਅਕਸਰ ਨੂੰ ਇੱਥੇ ਦਬਰ ਕੋਣ ਪਿੱਛੇ ਕੇ ਬੱਚੇ ਕਿੰਨੇ ਆ ਦੋ ਆਈ ਉਹਦੇ ਬੱਚੇ ਕੀ ਮੰਗ ਕੀ ਆ ਤੁਹਾਡੀ ਸਾਨੂੰ ਮਨ ਸਾਹਮਣੇ ਨਾ ਚਾਹਿੰਦਾ ਜੀ ਅਸੀਂ ਗਰੀਬ ਬੰਦੇ ਆ ਦੋ ਜਿਵਾਕ ਆਈ ਉਹਦੇ ਇਨਸਾਬ ਚਾਹਿੰਦਾ ਜੀ ਸਾਨੂੰ ਬੱਦ ਬੱਸ ਅਰਧਾ ਅੜੀ ਸਜਾ ਹਣ ਜੀ ਨਾਂਟਾ ਮੇਰਾ ਨਾਂਜੀ ਤਰਫੇਮ ਆ ਜੀ ਮੈਂ ਮਨਕ ਜੋ ਜੋ ਮੁੰਡਾ ਬਲਵੀਰ ਸਿੰਘ ਆ ਜੀ ਜਿਹਦੀ ਮੰਨ ਕੇ ਚੱਲ ਵੀ ਅੱਜ ਗਾੜ ਪਿੰਡਗਾਟ ਵਾਲੀ ਵਿੱਚ ਡੈੱਡ ਬੋਡੀ ਲੱਭੀ ਆ ਜੀ ਮੈਂ ਉਹਦਾ ਭਤੀਜਾ ਜੀ ਕੀ ਮਾਮਲਾ ਸੀ ਇੱਥੇ ਮਾਮਲਾ ਇਹ ਹੈ ਜੀ ਮਨਕਿ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੋਂ ਕੰਮ ਤੇ ਜਾਦਾ ਜੀ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਬਣ ਕੇ ਚੱਲ ਉਹ ਤੇ ਲੱਗਿਆ ਪਿਆ ਸੀ ਜੀ ਹੂੰ 9 ਵਜੇ ਉਹਨੂੰ ਫੋਨ ਆਉਂਦਾ ਕੋਈ 9:30 ਦੇ ਕਰੀਬ ਹੂੰ ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ ਫੇਰ ਦੋ ਤਿੰਨ ਫੋਨ ਆਉਂਦੇ ਜੀ ਹੂੰ ਫੇਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ ਇਹਨੇ ਬੁਲਾਇਆ ਫੋਨ ਦੀ ਨਹੀਂ ਕਰੇ ਫੋਨ ਇੱਥੋਂ ਜੀ ਪ੍ਰੀਤਗਾਟ ਵਾਲੀ ਦੀ ਉਹਨੇ ਫੋਨ ਕਰਿਆ ਜੀ ਵੀ ਤੂੰ ਆ ਤੇ ਉਹ ਇੱਥੇ ਆਇਆ ਜੀ ਫਿਰ ਹਮ ਤੇ ਉਦੋਂ ਬਾਅਦ ਸੀ ਕੋਈ ਲੋਕੇਸ਼ਨ ਕਢਾਈ ਜੀ ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ ਸਾਨੂੰ ਸ਼ੱਕ ਹੋਇਆ ਵੀ ਇਹ ਗਾਟਕ ਦੇ ਵਿੱਚ ਹੀ ਹੈ ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਜੀ ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿੰਨਾ ਤੇ ਸਾਨੂੰ ਸ਼ੱਕ ਸੀਗਾ ਉਹ ਸਾਰਾ ਨੰਬਰ ਜੀ 2-250 ਕਾਲ ਹੋਈ ਹੈ ਜੀ ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆ ਸੀ ਥਾਣੇ ਵਿੱਚ ਤਲਾਸ਼ ਕਰੀ ਹਾਂਜੀ ਉੱਥੇ ਅਸੀਂ ਮਨਿ ਕੇ ਲਿਖਵਾਇਆ ਫਰੈ ਕਰਵਾਈ ਜੀ ਤੇ ਉਹ ਨਾਲ ਹੀ ਥੇਲ ਬਣੇ ਦਾ ਕੰਮ ਕਰਦੀ ਹੈ ਠੀਕ ਹੈ ਜੀ ਇੱਥੇ ਉਹਦੇ ਸੰਬੰਧ ਵਿੱਚ ਆਉਂਦਾ ਜਾਂਦੇ ਰਹਿੰਦੇ ਸੀਗੇ ਉਹ ਹਮ ਉਹਨਾਂ ਦੇ ਨਾਲ ਵੱਲ ਦੋ ਤਿੰਨ ਸਾਲ ਦੇ ਸੰਬੰਧ ਸੀਗੇ ਜੀ ਹਮ ਵੀ ਇਹਨਾਂ ਕੋਲੇ ਆਉਂਦੇ ਸੀ ਚੇਲ ਪਣੇ ਦੇ ਚੱਕਰ ਵਿੱਚ ਹਮ ਤੇ ਹੁਣ ਮੰਨ ਕੇ ਚਲੋ ਜੀ ਇਹ ਬਾਡੀਗ੍ਰਾਮ ਤੋਂ ਹੋਈ ਹੈ ਜੀ ਇੱਥੋਂ ਇਹਨਾਂ ਤੋਂ ਕਰਵਾਈ ਹੈ ਜੀ ਕਿਨੇ ਮਾਰਿਆ ਕੀ ਗੱਲ ਵੰਦਾ ਮਾਰਿਆ ਪ੍ਰੀਤ ਨੇ ਜੀ ਜੋ ਕੀ ਘਾਟ ਵਾਲੀ ਹੈ ਜੀ ਜੋ ਦੱਸਣ ਦੇ ਮੁਤਾਬਿਕ ਹੈ ਮੰਨ ਕੇ ਚਲੋ ਜੀ ਸਾਨੂੰ ਦੱਸਿਆ ਹੈ ਵੀ ਜੋ ਪੁਲਿਸ ਨੇ ਬਰਾਮਦ ਕਰਵਾਈਆਂ ਚੀਜ਼ਾਂ ਆਈਆਂ ਉਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰਿਆ ਜੀ ਫਿਰ ਦਾਹ ਮਾਰੇ ਜੀ ਉਦੋਂ ਬਾਅਦ ਉਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਗਏ ਜੋ ਉਹ ਦੇ ਫਾਦਰ ਸਾਹਿਬ ਆ ਜੀ ਉਹਨਾਂ ਨੂੰ ਦੱਸਿਆ ਵੀ ਆਹ ਕੰਮ ਹੋ ਗਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਡੋਆ ਪੱਟਿਆ ਜੀ ਇੱਥੇ ਉਸ ਤੋਂ ਬਾਅਦ ਇੱਥੇ ਦੱਬਿਆ ਜੀ ਉਸ ਤੋਂ ਬਾਅਦ ਬੋਡੀ ਹਮ ਪੁਲਿਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਮਦ ਕੀਤੀ ਬੋਡੀ ਮੰਗ ਕੀ ਆ ਕਿੰਨੇ ਸਾਡੀ ਮੰਗ ਇਹ ਆ ਜੀ ਸਾਨੂੰ ਅਨਸਾਫ਼ ਚਾਹੀਦਾ ਜੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਹ ਕਿੰਨੇ ਬੱਚੇ ਇਹਦੇ ਦੋ ਬੱਚੇ ਸੀ ਜੀ ਇੱਕ ਦਾ ਨਾਂ ਬਲਵਿੰਦਰ ਸੀਗਾ ਜੀ ਇੱਕ ਦਾ ਨਾਂ ਸੀ ਸਰਬਨੰਦ ਗੱਡੇ ਗੱਡੇ ਦੇ ਬੱਚੇ ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ ਇੱਕ 10-11 ਸਾਲ ਦਾ ਕੀ ਰਾਂਜਸ ਕੀ ਮੰਨਦੇ ਆ ਤੁਸੀਂ ਕੀ ਮੰਨ ਰਾਂਜਸ ਜੀ ਇਹ ਚੇਲ ਪਣੇ ਦੇ ਚੱਕਰ ਵਿੱਚ ਇਹਨਾਂ ਨੇ ਕੋਈ ਬਲੀ ਚੜਾਈ ਰਾਂਜਸ ਭਾਈ ਜੀ ਇਹ ਆ ਭਈ ਯਾਨੀ ਕਿ ਇਹ ਕਹਿੰਦੇ ਸੀ ਵੀ ਬਰੋਕਦੇ ਸੀਗੇ ਜੋ ਕਿ ਇਹਦੇ ਘਰ ਵਾਲੀ ਸੁਖਵੀਰ ਕੌਰ ਸੀ ਬਰਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ ਬਸ ਉਹਨੂੰ ਫੋਨ ਤੇ ਮਨ ਕੇ ਇਹ ਜੀ ਚਾਟ ਲਾਈ ਤੇ ਬਸ ਉਹ ਫੋਨ ਤੇ ਲੱਗ ਰਹਿ ਰਿਹਾ ਰਹਿੰਦਾ ਸੀ ਉਹਦੇ ਨਾਲ ਉਦੋਂ ਬਾਅਦ ਇਹਨਾਂ ਨੇ ਬਸ ਇੱਕ ਕੰਡ ਕਰਿਆ ਜੀ ਰਲ ਮਿਲ ਕੇ ਮੇਰਾ ਨਾਮ ਰਿਜਿੰਦਰ ਭੱਟੀ ਹੈ ਜੀ ਤੇ ਮੈਂ ਪੁਰਾਣਾ ਹੀ ਇਹਨਾਂ ਦਾ ਤੇ ਇਹ ਵੀ ਯਾਨੀ ਕਿ ਚੇਲਪੁਰ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹ ਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ ਤੇ ਰੋਕਦਾ ਸੀਗਾ ਉਹ ਰੋਕਦੀ ਨਹੀਂ ਸੀ ਇਸੇ ਰੰਜਜ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਉਸੇ ਚੱਕਰ ਦੇ ਵਿੱਚ ਇਹਦੀ ਬਲੀ ਦਿੱਤੀ ਆ ਜੀ ਵੜ ਟੋਕੇ ਜਾਂ ਨਪੈਣਾ ਪਹਿਲਾਂ ਉਹਦੀ ਬਲੀ ਦਿੱਤੀ ਆ ਬਾਅਦ ਦੇ ਵਿੱਚ ਇਹਨਾਂ ਪਿਆ ਜੀ ਤੇ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਵੀ ਯਾਨੀ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿੰਨੇ ਬੰਦੇ ਮੰਨ ਲਓ ਵੀ ਇਹਦੇ ਨਾਲ ਟੂਆ ਪਟਾਉਣ ਦੇ ਵਿੱਚ ਸੀ ਜਾਂ ਬਲੀ ਮਾਰਨ ਦੇ ਵਿੱਚ ਸੀ ਉਹ ਸਾਰੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਇਹ ਟੂਆ ਪਟਾ ਆ ਇਹ ਟੂਆ ਪੰਜ ਫੋਟੋ ਗਈ ਘਟੂ ਘਟ ਚਾਰ ਪੰਜ ਫੋਟੋ ਟੂਆ ਦੂੰਗਾ ਉੱਤੇ ਦੇ ਕੰਡੇ ਝਾਫੇ ਲੱਕੜਾਂ ਬਹੁਤ ਬਾਲੇ ਬੁੱਲੇ ਰੱਖੇ ਹੋਏ ਜੀ ਬੀ ਯਾਨੀ ਕਿ ਆਪ ਦੇ ਨਹੀਂ ਇਹਨਾਂ ਨੇ ਮੁੱਦਾ ਖਤਮ ਕਰਤਾ ਸੀ ਬਾਈ ਜੀ ਵੀ ਇਸ ਚੀਜ਼ ਦਾ ਕੋਈ ਵੀ ਅਸਰਾਖ ਨਹੀਂ ਨਿਕਲੂਗਾ ਪਰ ਜੋ ਪ੍ਰਸ਼ਾਸਨਾ ਜੋ ਸਰਕਾਰ ਆ ਪੁਲਸਾ ਤੇ ਪੰਡਾ ਇਹਨੇ ਪੂਰਾ ਸਾਡਾ ਸਾਥ ਦਿੱਤਾ ਵੀ ਯਾਨੀ ਕਿ ਸਾਡੇ ਨਾਲ ਲਕੀਰ ਨਾਲ ਕੁਛ ਨਾ ਕਢਾਈਆਂ ਤੇ ਪਤਾ ਲੱਗਿਆ ਹਾਂਜੀ ਇਹਦੇ ਘਰ ਵਾਲੀ ਦਾ ਵੀ ਹੱਥ ਵਿੱਚ ਸੀ ਪੂਰਾ ਹੱਥ ਹੈ ਜੀ ਇਹਦੇ ਘਰ ਵਾਲੀ ਦਾ ਪੂਰਾ ਪੂਰਾ ਹੱਥ ਸਾਰਾ ਹਾਥੀ ਉਹਦਾ ਜੀ ਵਿੱਚ ਨਾਲ ਜੇਲੀ ਦਾ ਤੇ ਉਹਦਾ ਪੂਰਾ ਹੱਥ ਹੈ ਨਹੀਂ ਰਾਂਝਾ ਕੀ ਮੰਨਦੇ ਤਾਂ ਰੰਜਿਤਾ ਇਹੀ ਹੈ ਜੀ ਬਸ ਉਹ ਰੋਕਦਾ ਸੀਗਾ ਉਹ ਇੱਕ ਰੱਬ ਨੂੰ ਮੰਨਣ ਵਾਲਾ ਬੰਦਾ ਸੀ ਗੁਰੂ ਘਰ ਜਾਣ ਵਾਲਾ ਇਹ ਝੱਲੇ ਜਵਟਿਆਂ ਮਗਰ ਜਾਂਦੀ ਸੀਗੀ ਆਹੀ ਇੱਕ ਰੰਜਿਤ ਸੀਗੀ ਕਿਹਦੀ ਨਾਟਾ ਕੁਲਵੰਤ ਸਿੰਘ ਜੀ ਜਿਹੜਾ ਬੰਦਾ ਫੰਡ ਤੇ ਆਉਣਾ ਪਿਆਰ ਗਿਆ ਜੀ ਸੀ ਸੀ ਲੱਗਦਾ ਸੀ ਸੀ ਮੀਰ ਕੌਰ ਦਾ ਭਰਾ ਜੀ ਜਿਹੜਾ ਮੇਰਾ ਡੈਡ ਵੱਡੀ ਨਿਕਲੀ ਇਹਦਾ ਕੀ ਲੱਗਦਾ ਇਹਦਾ ਜੀ ਮੇਰਾ ਪਨੋਜਾ ਜੀ ਮਾਮਲਾ ਵਾਲਾ ਸੀ ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ ਇਹਨਾਂ ਦਾ ਮੰਨ ਕੇ ਚਲੋ ਵੀ ਕਾਫੀ ਸਿਰ ਤੋਂ ਆਉਣਾ ਜਾਣਾ 2.5 ਸਾਲ ਹੋ ਗਏ ਜੀ ਏ ਵੀ ਜਾਂਦੇ ਆਉਂਦੇ ਸੀ ਉਹ ਵੀ ਆਉਂਦੇ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗੇ ਜੀ ਉਹ ਪਹਿਲਾਂ ਘਰੇ ਲੜਪੇ ਸੀਗੇ ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ ਵੀ ਤੁਸੀਂ ਬੇਕਾਰ ਖੋਈ ਜੰਨੇ ਹੋ ਘਰੋਂ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ ਇਹ ਲੜਪੇ ਜੀ ਮੈਨੂੰ ਤੋਂ 10000 ਰੁਪਇਆ ਲੈ ਲੈਣ ਇਹਨਾਂ ਨੇ ਮੈਨੂੰ ਬੁਲਾਉਣਾ ਹਟ ਗਏ ਸੀ 3 ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ ਮਗਾ ਵੀ ਤੁਸੀਂ ਮੇਰੇ ਤੋਂ ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ ਤਾਂ ਮਗਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ ਹੁਣ ਕੀ ਹੋਇਆ ਸੀ ਹੁਣ ਕੀ ਹੋਣਾ ਜੀ ਮੈਂ ਇਹਨੂੰ ਫੋਨ ਲ ਜ ਦੱਸਿਆ ਇਹਨਾਂ ਨੇ ਵੀ ਐ ਕਰਕੇ ਕੰਮ ਤੇ ਗਿਆ ਸੀ ਇੱਥੋਂ ਗਾਇਬ ਹੋਇਆ ਬੰਦਾ ਮੈਂ ਇਹਨਾਂ ਦੇ ਨਾਲ ਖੜਾ ਜੀ ਹੁਣ ਵੀ ਮੈਂ ਇਹਨਾਂ ਦੇ ਨਾਲ ਆ ਮੈਂ ਭਾਲ ਰਿਹਾ ਸੀਗਾ ਇਹਨਾਂ ਨੂੰ ਪੁੱਛ ਰਿਹਾ ਸੀ ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਮੈਨੇ ਮੈਨੂੰ ਇਹ ਦੱਸ ਦਿਓ ਵੀ ਸਾਡਾ ਭਾਈ ਕਿੱਥੇ ਹੈ ਠੀਕ ਹੈ ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ ਮੈਂ ਇਹਨਾਂ ਨੂੰ ਵੀ ਪੁੱਛਿਆ ਉਹਨਾਂ ਨੂੰ ਵੀ ਪੁੱਛਿਆ ਇਹ ਵੀ ਮੈਨੂੰ ਹਜੇ ਇਹ ਕਹੀ ਗਏ ਕਹਿੰਦੇ ਕਿ ਹੈਗਾ ਹੇ ਗਾਇ ਪਹਾੜਾਂਗੇ ਅਸੀਂ ਫਲਾਣੇ ਚੇਲੇ ਕੋਲੇ ਜਾਂਨੇ ਫਲਾਣੇ ਬਾਬੇ ਕੋਲੇ ਜਾਂਨੇ ਅਸੀਂ ਪਤਾ ਕਰਦੇ ਆਂ ਇਹ ਹੀ ਕਹੀ ਗਏ ਮੈਨੂੰ ਜੀ ਆ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਆ ਜਿੰਨੀ ਮੇਰੇ ਨਾਲ ਵਰਤੀ ਆ ਮੈਂ ਸਜਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੀ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡੌੜੀ ਦਿਓ ਵੀ ਠੀਕ ਆ ਵੀ ਮੇਰੇ ਕਰਨੋਂ ਗੋਲੀ ਦਾ ਵੀ ਆਰਡਰ ਦਿਓ ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅਜ ਤੋਂ ਬਾਅਦ ਭੈਣ ਨਹੀਂ ਠੀਕ ਆ ਜਿੰਨੇ ਮੇਰੇ ਬੱਚੇ ਆ ਮੰਨ ਕੇ ਚੱਲ ਵੀ ਦੋ ਵੇਰੇ ਬੱਚੇ ਆ ਕਿ ਉਹਨਾਂ ਨੂੰ ਮੈਂ ਪਾਲੂਆਂ ਪੂਰਾ ਸਾਥ ਦੇਊਂਗਾ ਮੈਂ ਨੇ ਬੇਤ ਜਨਤਾ ਚ ਕਹਿਣਾ ਜਿੰਨਾ ਵੀ ਮੇਰਾ ਹੋ ਸਕਿਆ ਮੈਂ ਉਹਨਾਂ ਹੀ ਕਰੂੰਗਾ ਠੀਕ ਹੈ ਜਾਨੀ ਕਿ ਕਤਲ ਤੁਹਾਡੀ ਭੈਣ ਨੇ ਕਰਾਇਆ ਹਾਂ ਮੇਰੀ ਭੈਣ ਨੇ ਤੇ ਆ 3 ਮਹੀਨਾ ਕੀਤਾ ਜੀ ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ ਠੀਕ ਹੈ ਜੀ ਤੁਸੀਂ ਵੀ ਕਿਡਜ਼ ਦੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ ਜ਼ੀਲੈਂਡ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ ਤਾਂ ਕਿ ਤੁਹਾਡਾ ਬੱਚਾ ਇੱਥੇ ਆ ਕੇ ਕਰ ਸਕੇ ਜੀ ਲਾ ਕੇ ਪੜ੍ਹਾਈ ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ